ਦੋਸਤੋ ਮਿੱਤਰੋ, ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਮੋਗਾ ਸ਼ਹਿਰ ਦੇ ਵਿੱਚ ਆਟੋ ਰਿਪੇਅਰ ਕਾਲਾ ਮਿਸਤਰੀ ਨਾਲ ਮਿਲਵਾਉਣ ਜਾ ਰਹੇ ਹਾਂ ਔਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੰਮ ਨੂੰ ਕਿੰਨਾ ਕੁ ਟਾਈਮ ਕੰਮ ਕਰਦੇ ਨੂੰ ਹੋ ਗਿਆ ਜਾਂ ਕਿ ਕਿੰਨੀ ਕੁ ਪੁਰਾਣੀ ਦੁਕਾਨ ਆ। ਮਿਸਤਰੀ ਕਾਲਾ ਸਿੰਘ। ਦੋਸਤੋ ਮਿੱਤਰੋ, ਸਤਿ ਸ੍ਰੀ ਅਕਾਲ। ਮੈਂ ਹੰਸ ਅਮਰੀਕ। ਅੱਜ ਤੁਹਾਨੂੰ ਮੋਗਾ ਸ਼ਹਿਰ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਕਾਲਾ ਸਿੰਘ ਆਟੋ ਰਿਪੇਅਰ ਦਾ ਕੰਮ ਕਰਦੇ ਹਨ, ਹੁਣ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਇਸ ਕੰਮ ਦੇ ਸੰਬੰਧ ਵਿੱਚ ਪੁੱਛਦੇ ਹਾਂ। ਕਾਲਾ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਭ ਨੂੰ ਸਤਿ ਸ਼੍ਰੀ ਅਕਾਲ ਜੀ।
ਕਾਲਾ ਸਿੰਘ ਜੀ, ਤੁਹਾਡੀ ਦੁਕਾਨ ਤੇ ਹੁੰਦੇ ਆ, ਬਹੁਤ ਵਧੀਆ ਲੱਗਦਾ। ਤੁਸੀਂ ਆਟੋ ਦਾ ਕੰਮ ਬਹੁਤ ਵਧੀਆ ਤਰੀਕੇ ਨਾਲ ਕਰਦੇ ਹੋ।
ਹਾਂਜੀ ਹਾਂਜੀ।
ਤੇ ਸਰ, ਆਪਾਂ ਨੂੰ ਜਿਹੜਾ ਦੁਕਾਨ ਤੇ ਕੰਮ ਕਰਦਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ ਆਪਾਂ ਨੂੰ?
ਤਕਰੀਬਨ 14.5, 15 ਸਾਲ ਹੋ ਗਏ ਜੀ ਇਸੇ ਜਗ੍ਹਾ 'ਤੇ ਕੰਮ ਕਰਦਿਆਂ ਨੂੰ।
15 ਸਾਲਾਂ ਦੇ ਵਿੱਚ ਤੁਸੀਂ ਕਿਹੜੇ ਕਿਹੜੇ ਆਟੋ ਦਾ ਕੰਮ ਕਰਦੇ ਹੋ?
ਜ਼ਿਆਦਾਤਰ ਥ੍ਰੀ ਵੀਲਰ, ਫੋਰ ਵੀਲਰ, ਜਿਵੇਂ ਆਪੇ ਮਿੰਨੀ ਵਗੈਰਾ, ਜੀਓ ਵਗੈਰਾ ਹੋਈ, ਡੀਜ਼ਲ ਆਟੋ ਦਾ ਹੀ ਕੰਮ ਸਾਡੇ ਕੋਲ ਹੁੰਦਾ ਜੀ।
ਮੰਨ ਕੇ ਚੱਲੋ ਜਿਵੇਂ ਹੁਣ CNG auto ਆ ਰਹੇ ਆ ਜ਼ਮਾਨੇ ਦੇ ਹਿਸਾਬ ਨਾਲ, ਉਹਨਾਂ ਦਾ ਵੀ ਥੋੜ੍ਹਾ ਬਹੁਤਾ ਕੰਮ ਤੁਸੀਂ ਕਰ ਦਿੰਦੇ ਹੋ ਜੀ?
ਹਾਂਜੀ ਹਾਂ। ਹਾਂਜੀ ਹਾਂ। ਥੋੜ੍ਹਾ ਬਹੁਤਾ ਕਰ ਦਈਦਾ, ਜ਼ਿਆਦਾ ਨਹੀਂ ਜੀ। ਮੋਗੇ 'ਚ ਪਾਰਟਸ ਦੀ ਪ੍ਰੋਬਲਮ ਕਰਕੇ ਕੋਈ ਪਾਰਟਸ ਵਗੈਰਾ ਹਜੇ ਰੱਖਦਾ ਨਹੀਂ ਗਾ, ਘੱਟ ਨੇ CNG ਮੋਗੇ 'ਚ।
ਜੀ ਹਾਂ, ਹੈ ਤਾਂ ਘੱਟ ਹੀ ਆਪਣਾ।
ਇਸ ਕਰਕੇ ਹਾਂਜੀ ਹਾਂ, ਨਹੀਂ ਕਰਦੇ, ਡੀਜ਼ਲ ਵਗੈਰਾ ਹੀ ਜ਼ਿਆਦਾ ਹੈ।
ਜਿਹੜੇ ਤੁਹਾਡੇ ਕੋਲੋਂ ਕੰਮ ਕਰਵਾਉਣ ਲਈ ਆਟੋ ਵੀਰ ਆਉਣਾ ਚਾਹੁੰਦੇ ਨੇ ਦੂਰੋਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ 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 ਹਾਂ। ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹਨੇ ਵੀ ਆਉਣਾ ਪਹਿਲਾਂ ਫੋਨ ਵਗੈਰਾ ਕਰਕੇ ਆਉਣ, ਤਾਂ ਕਿ ਟਾਈਮ ਦੀ ਬਚਤ ਹੋ ਸਕੇ।
ਜੀ?
ਅੱਗੇ ਕੰਮ ਜ਼ਿਆਦਾ ਹੋਣ ਕਰਕੇ ਉਹਨਾਂ ਨੂੰ ਵੀ ਖੱਜਲ ਨਾ ਹੋਣਾ ਪਵੇ।
ਆਪਣੇ ਕੋਲੇ ਜਿਵੇਂ ਮੰਨ ਕੇ ਚੱਲ ਪੁਰਾਣਾ ਜਾਂ ਨਵਾਂ ਸਮਾਨ ਵੀ ਇਹਨਾਂ ਦਾ ਮਿਲ ਜਾਂਦਾ ਜੀ?
ਹਾਂਜੀ ਹਾਂ, ਪੁਰਾਣਾ ਵੀ ਮਿਲ ਜਾਂਦਾ, ਜਿਵੇਂ ਸੈਕਿੰਡ ਹੈਂਡ ਇੰਜਣ ਵਗੈਰਾ ਜਾਂ ਸੈਕਿੰਡ ਹੈਂਡ ਪਾਰਟਸ ਵਗੈਰਾ, ਨਿਊ ਪਾਰਟਸ ਵੀ ਸਾਰਾ ਮਿਲ ਜਾਂਦਾ ਤਕਰੀਬਨ। ਨਵਾਂ ਕੁਛ ਵੀ, ਕਰੈਂਕ ਕੱਟ ਵਗੈਰਾ, ਡੀਜ਼ਲ ਆਟੋ ਦਾ ਕਿਸੇ ਦਾ ਵੀ ਮਿਲ ਜੂਗਾ ਜੀ।
ਯਾਨੀ ਆਲ ਓਵਰ ਤੁਹਾਡੇ ਕੋਲੇ ਸਮਾਨ 90% ਹੁੰਦਾ ਹੀ ਹੈ ਜੀ।
ਹਾਂਜੀ ਹਾਂ, ਹਾਂਜੀ ਹਾਂ, ਆਪਦੇ ਕੋਲੋਂ ਸਾਡੇ ਕੋਲ ਹੈਗਾ ਜੀ, ਸੈਕਿੰਡ ਹੈਂਡ ਵੀ, ਨਿਊ ਵੀ।
ਵੀਰ, ਤੁਹਾਡਾ ਮੋਬਾਇਲ ਨੰਬਰ ਕਿੰਨਾ ਹੈ ਜੀ?
85912 ਜੀ 75185, ਦੂਸਰਾ 88722 65954 ਜੀ।
ਕਾਲਾ ਸਿੰਘ ਜੀ, ਜਿਹੜੇ ਤੁਹਾਨੂੰ ਦੂਰ ਨੇੜੇ ਆਪਣੇ ਯਾਰ ਦੋਸਤ ਬੈਠੇ ਇਹ ਵੀਡੀਓ ਰਾਹੀਂ ਕੁਛ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ?
ਬਸ ਸਭ ਨੂੰ ਇਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹਨੇ ਵੀ ਆਉਣਾ ਫੋਨ ਵਗੈਰਾ ਕਰਕੇ ਆਉਣ।
ਕਾਲਾ ਸਿੰਘ ਜੀ, ਤੁਹਾਡੇ ਨਾਲ ਮਿਲ ਕੇ ਬਹੁਤ ਖੁਸ਼ੀ ਹੋਈ, ਤੁਸੀਂ ਟਾਈਮ ਕੱਢਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।